ਜੇ ਕਿਸੇ ਵੀਰ ਨੇ ਬਈ ਤਾਜੀ ਸਬਜ਼ੀ ਘਰੇ ਮੰਗਵਾਉਣੀ ਆ, ਠੀਕ ਆ, ਕੱਦੂ ਹੋ ਗਏ ਆ, ਪੇਠਾ ਹੋ ਗਿਆ, ਤੋਰੀਆਂ ਹੋ ਗਈਆਂ, ਦੇਸੀ ਕੱਦੂ ਹੋ ਗਿਆ ਆਪਣੇ, ਤੇ ਆਪਣੇ ਕੋਲ ਕਰੇਲਾ ਵੀ ਆ ਬਈ। ਉਹ ਹੁਣ ਆਹ ਚੀਜ਼ਾਂ ਆਪਾਂ ਤੋੜਤੀਆਂ ਸੀਗੀਆਂ। ਤੇ ਹਾਂ, ਲੋ ਚੌਲੇ ਵੀ ਆ, ਲੋਬੀਆ ਜਿਹਨੂੰ ਤੁਸੀਂ ਕਹਿ ਦਿੰਦੇ ਹੋ ਬਈ, ਉਹ ਵੀ ਆਪਣੇ ਕੋਲੇ, ਠੀਕ ਆ। ਭਿੰਡੀ ਵੀ ਤੁਹਾਨੂੰ ਤਾਜੀ ਫਰੈਸ਼ ਮਿਲੂਗੀ ਜਮਾ। ਜੇ ਕਿਸੇ ਮੇਰੇ ਵੀਰ ਨੇ ਮੰਗਵਾਉਣੀ ਆ ਤਾਂ ਆਪਾਂ ਇਹ ਤੁਹਾਨੂੰ ਬਈ ਘਰੇ ਪਹੁੰਚਾ ਸਕਦੇ ਆ। ਆਹ ਦੇਖੋ ਤੋਰੀਆਂ ਜਮਾ ਆਪਣੇ ਕੋਲ ਟੌਪ ਟੌਪ ਦੀਆਂ ਬਈ, ਤਾਜ਼ੀਆਂ ਤਾਜ਼ੀਆਂ ਤੋਰੀਆਂ ਆਪਾਂ ਤੋੜਦੇ ਆ। ਤੇ ਜੇ ਕਿਸੇ ਵੀਰ ਨੇ ਮੰਗਵਾਉਣੀ ਆ ਤਾਂ ਮੰਗਵਾ ਸਕਦਾ। ਤੇ ਆਪਾਂ ਕਿਚਨ ਗਾਰਡਨਿੰਗ ਵਾਸਤੇ ਪਾਪਾ ਕਈ ਜਣੇ ਕਹਿੰਦੇ ਸਾਨੂੰ ਬੀਜ ਚਾਹੀਦੇ ਆ, ਜੇ ਇਹੋ ਜਿਹੀ ਤੁਸੀਂ ਸਬਜ਼ੀ ਆਪਦੇ ਘਰੇ ਤਿਆਰ ਕਰਨੀ ਆ ਬਈ, ਤਾਂ ਫਿਰ ਤੁਸੀਂ ਸਾਥੋਂ ਬੀਜ ਵੀ ਮੰਗਵਾ ਸਕਦੇ ਹੋ, ਹਨਾ। ਆਪਾਂ ਪੈਕਿੰਗ ਕਰਕੇ ਅਗਲੇ ਨੂੰ ਬਈ ਕੋਰੀਅਰ ਕਰ ਦਾਂਗੇ ਤੇ ਕਿਤੇ ਵੀ ਪਹੁੰਚਾ ਦਾਂਗੇ ਆਪਾਂ ਬਾਈ ਪਾਪਾ ਪੰਜਾਬ 'ਚ।
ਅਗਲਾ ਆਪਾਂ ਪੈਸੇ ਭੇਜੇ ਅਗਲਾ।
ਹਾਂ, ਵੀ ਆਪਦਾ ਅਸੀਂ ਸਕੈਨਰ ਭੇਜ ਦਾਂਗੇ, ਪੈਸੇ ਭੇਜੋ ਤੇ ਜਿਹੜੇ ਕਹਿ ਰਹੇ ਆ ਵੀਰ, ਤੇ ਅਸੀਂ ਬਈ ਤੁਹਾਨੂੰ ਕੋਰੀਅਰ ਵੀ ਕਰ ਦਾਂਗੇ। ਤੁਹਾਨੂੰ ਪਤਾ ਹੀ ਆ ਬਈ ਸਾਡੀ ਫੈਮਿਲੀ ਬਹੁਤ ਗਰੀਬੀ ਦੇ ਵਿੱਚ ਉੱਠ ਕੇ ਆਈ ਆ ਤੇ ਸਪੋਰਟ ਦੀ ਤੁਹਾਡੇ ਦੀ ਲੋੜ ਆ, ਸਪੋਰਟ ਕਰਨ ਸਾਰੇ ਭਰਾਵਾਂ ਨੂੰ ਬੇਨਤੀ ਆ। ਤੇ ਆਪਾਂ ਜਮਾਂ ਬਈ ਟੌਪ ਦੀ ਵੈਜੀਟੇਬਲ ਲਿਆ ਕੇ ਆਪ ਉੱਥੇ ਸੇਲ ਵੀ ਕਰਦੇ ਆ ਮਾਨਸਾ। ਹੁਣ ਤੋੜੀ ਆ ਤਾਜੀ ਤਾਜੀ, ਆਪਾਂ ਤੜਕੇ 5 ਵਜੇ ਆ ਕੇ ਸਬਜ਼ੀ ਤੋੜਨ ਲੱਗੇ ਨੇ।
ਫਾਟਕ ਤੇ ਹੁਣ ਬਸ ਘੰਟੇ ਨੂੰ ਵਗ
ਘੰਟੇ ਨੂੰ ਵਗ ਜੂਗਾ ਡੈਡੀ। ਤੇ ਡੈਡੀ ਉੱਥੇ 8:30 ਵਜੇ ਨੂੰ ਤੁਹਾਨੂੰ ਮਿਲੂਗਾ, ਠੀਕ ਆ। 8:30, 9, ਕਦੇ 9 ਵਜੇ ਨੇ, 8:30, 9 ਵਜੇ ਤੁਹਾਨੂੰ ਮਿਲੂਗਾ। ਸਪੋਰਟ ਕਰੋ ਤੁਹਾਡੇ ਭਰਾ ਦੀ। ਆਪਣੇ ਕੋਲ ਸਾਰੀਆਂ ਵੈਜੀਟੇਬਲ ਜਮਾਂ ਫਰੈਸ਼ ਹੁੰਦੀਆਂ, ਤਾਜੀ ਤੋੜਦੇ ਆ ਤੜਕੇ ਅਸੀਂ ਬਈ ਆਪਦੇ। ਪਹਿਲਾਂ ਮੈਂ ਬੋਲੀ ਤੇ ਗਿਆ, ਫਿਰ 5 ਵਜੇ ਖੇਤ ਆਇਆ। ਜੇ ਕਿਸੇ ਭਰਾ ਨੂੰ ਚਾਹੀਦਾ ਵੈਜੀਟੇਬਲ ਵੀ ਲਾ ਸਕਦੇ, ਜੇ ਕਿਸੇ ਨੂੰ ਬੀਜ ਚਾਹੀਦੇ ਆ, ਦੇਸੀ ਬੀਜ ਵੀ ਚਾਹੀਦੇ ਕੱਦੂਆਂ ਦੇ, ਤਾਂ ਵੀ ਅਸੀਂ ਦੇ ਦਾਂਗੇ। ਚਿਤਲੇ ਚਾਹੀਦੇ ਉਹ ਵੀ ਦੇ ਦਾਂਗੇ, ਠੀਕ ਆ। ਜਿਹੜੇ ਵੀ ਤੁਹਾਨੂੰ ਬੀਜ ਚਾਹੀਦੇ ਆ ਉਹ ਤੁਹਾਨੂੰ ਸਾਰੇ ਮਿਲ ਜਾਣਗੇ ਤੇ ਆਪਾਂ ਕੋਰੀਅਰ ਕਰ ਦਾਂਗੇ। ਤੇ WhatsApp ਆਪਣਾ ਨੰਬਰ ਹੈਗਾ 7814601236, ਮੈਸੇਜ ਕਰ ਸਕਦੇ ਹੋ। ਧੰਨਵਾਦ ਸਾਰਿਆਂ ਦਾ।